ਸਤਿ ਸ਼੍ਰੀ ਅਕਾਲ ਜੀ, Great Punjab TV ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਮੈਂ ਮੌਜੂਦ ਹਾਂ ਮਜੀਠਾ ਰੋਡ ਦੇ ਥਾਣਾ ਸਦਰ ਦੇ ਬਾਹਰ, ਜਿੱਥੇ ਇੱਕ ਘਟਨਾ ਵਾਪਰੀ ਹੈ। ਦੱਸ ਦਈਏ ਕਿ ਇੱਕ ਸਾਬਕਾ ਫੌਜੀ ਦੇ ਵੱਲੋਂ ਆਪਣੇ ਹੀ ਪਰਿਵਾਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਥਾਣੇ ਦੇ ਬਾਹਰ। ਸਭ ਤੋਂ ਵੱਡੀ ਘਟਨਾ ਇਹ ਵਾਪਰੀ ਹੈ ਕਿ ਥਾਣੇ ਦੇ ਬਾਹਰ ਹੀ, ਜਿੱਥੇ ਲਗਾਤਾਰ ਪੁਲਿਸ ਦਾ ਨਾਕਾ ਲੱਗਾ ਰਹਿੰਦਾ ਹੈ, ਔਰ ਇੱਥੇ ਹੀ ਇੱਕ ਸਾਬਕਾ ਫੌਜੀ ਦੇ ਵੱਲੋਂ ਆਪਣੇ ਹੀ ਪਰਿਵਾਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤੇ ਦੱਸ ਦਈਏ ਕਿ ਮੌਕੇ ਤੇ ਪੁਲਿਸ ਜਿਹੜੀ ਸੀ ਮੌਜੂਦ ਸੀ, ਕੋਈ ਇਹਨਾਂ ਦਾ ਜਿਹੜਾ ਹੈ ਆਪਸੀ ਤਕਰਾਰ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਇਹ ਥਾਣੇ ਪਹੁੰਚੇ ਸੀ, ਲੇਕਿਨ ਇਹ ਥਾਣੇ ਦਰਖਾਸਤ ਦੇਣ ਆਏ ਸੀ, ਲੇਕਿਨ ਦਰਖਾਸਤ ਦੇਣ ਤੋਂ ਪਹਿਲਾਂ ਹੀ ਬਾਹਰ ਇਹਨਾਂ ਦੀ ਤਕਰਾਰ ਹੋ ਜਾਂਦੀ ਹੈ ਤੇ ਤਕਰਾਰ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਗੁੱਸੇ ਦੇ ਵਿੱਚ ਸਾਬਕਾ ਫੌਜੀ ਦੇ ਵੱਲੋਂ ਹੀ ਆਪਣੀਆਂ ਜਿਹੜੀਆਂ ਗੋਲੀਆਂ ਕੱਢ ਕੇ ਚਲਾ ਦਿੱਤੀਆਂ ਜਾਂਦੀਆਂ ਨੇ। ਔਰ ਮੌਕੇ ਤੇ ਜਿਹੜੀ ਇੱਥੇ ਪੁਲਿਸ ਪਹੁੰਚੀ ਹੈ, ਤੁਸੀਂ ਦੇਖ ਸਕਦੇ ਹੋ ਕਿ ਨਿਸ਼ਾਨਦੇਹੀ ਕਰ ਰਹੀ ਹੈ। ਦੋ ਜਿਹੜੇ ਰਾਉਂਡ ਨੇ ਉਹ ਚੱਲੇ ਨੇ ਤੇ ਇੱਥੇ ਜਿਹੜੇ ਉਹਦੀ ਨਿਸ਼ਾਨਦੇਹੀ ਉਹ ਕੀਤੀ ਜਾ ਰਹੀ ਹੈ। ਪੂਰਾ ਕ੍ਰਾਈਮ ਸੀਨ ਤੁਹਾਨੂੰ ਇੱਥੇ ਦਿਖਾ ਰਹੇ ਹਾਂ ਔਰ ਇਹ ਜਿਹੜੀ ਘਟਨਾ ਹੈ ਮਜੀਠਾ ਰੋਡ ਦੇ ਥਾਣਾ ਸਦਰ ਦੇ ਬਾਹਰ ਦੀ ਹੈ। ਇੱਥੇ ਗੱਲਬਾਤ ਕਰਾਂਗੇ, ਮੇਰੇ ਨਾਲ ACP Rishabh ਭੋਲਾ ਸਰ ਮੌਜੂਦ ਨੇ। ਸਰ, ਕੀ ਘਟਨਾ ਵਾਪਰੀ?
ਇੱਕ CRPF ਦੇ DSP level ਦੇ ਆਫੀਸਰ, ਅਸਿਸਟੈਂਟ ਕਮਾਂਡਰ ਆਫੀਸਰ ਸੀਗੇ ਜਿਹੜੇ ਰਿਟਾਇਰਡ, ਉਹਨਾਂ ਦਾ ਮੈਟਰੀਮੋਨੀਅਲ ਇੱਕ ਕੇਸ ਚੱਲ ਰਿਹਾ ਸੀਗਾ ਆਪਣੀ ਐਕਸ ਵਾਈਫ ਦੇ ਨਾਲ। ਉਹਨਾਂ ਦਾ ਆਪਸ 'ਚ ਝਗੜਾ ਵਗੈਰਾ ਰਹਿੰਦਾ ਸੀਗਾ ਪ੍ਰਾਪਰਟੀ ਨੂੰ ਲੈ ਕੇ, ਤੇ ਉਹਨਾਂ ਨੇ ਆਪਣੇ ਲਾਇਸੈਂਸਡ ਵੈਪਨ ਦੇ ਨਾਲ ਇਹ ਹਸਪੀਟਲ ਦੇ ਬਾਹਰ ਲੰਘਦੇ ਹੋਏ ਇਹਨਾਂ ਦੀ ਆਪਸ 'ਚ ਕੋਈ ਝੜਪ ਹੋ ਗਈ ਤੇ ਉਹਦੇ ਵਿੱਚ ਇਹਨਾਂ ਨੇ ਆਪਣਾ ਵੈਪਨ ਕੱਢ ਕੇ ਉਹਨਾਂ ਤੇ ਬੇਟੇ ਤੇ ਆਪਣੇ ਫਾਇਰ ਕਰਤਾ, who is critically ਇਲ ਹਲੇ, ਤੇ ਉਹ ਹਸਪੀਟਲ ਦੇ ਵਿੱਚ ਭਰਤੀ ਹੈ ਜੀ।
ਹੋਰ ਵੀ ਕਿਸੇ ਪਰਿਵਾਰਕ ਮੈਂਬਰ ਤੇ ਗੋਲੀਆਂ ਚਲਾਈਆਂ?
ਜੀ, ਉਹ ਹਲੇ ਆਪਾਂ ਨੂੰ ਇਨਵੈਸਟੀਗੇਸ਼ਨ ਤੇ ਉਹਨਾਂ ਤੋਂ ਪੁੱਛਗਿੱਛ 'ਚ ਪਤਾ ਲੱਗੇਗਾ। ਹਲੇ ਜਿਹੜੀ ਕਿ ਫਿਲਹਾਲ ਅਸੀਂ ਪੁਸ਼ਟੀ ਕਰ ਸਕਦੇ ਹਾਂ ਕਿ ਉਹਦੇ ਬੇਟੇ ਤੇ ਗੋਲੀ ਲੱਗੀ ਹੈ, ਕਿੰਨੇ ਰਾਊਂਡ ਫਾਇਰ ਹੋਏ ਸਭ ਕੁਝ, because it's a very recent case, ਤਾਂ ਅਸੀਂ ਹਲੇ ਇਸ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਇਹ ਆ ਕਿ ਇੱਧਰ ਕੀ ਕਰਨ ਆ ਰਹੇ ਸੀ? ਕਿ ਸੁਣ ਕਿਹਾ ਜਾ ਰਿਹਾ ਹੈ ਕਿ ਇਹ ਦਰਖਾਸਤ ਦੇਣ ਆ ਰਹੇ ਸੀ ਆਪਣੇ ਕਿਸੇ ਮਾਮਲੇ ਦੇ ਬਾਰੇ।
ਦੇਖੋ, ਇਹ ਤਾਂ ਬਾਅਦ ਚੋਂ ਕਲੀਅਰ ਹੋਏਗਾ। ਇਹ ਹੈਗਾ ਕਿ ਮੈਂ ਇਹ ਪੁਆਇੰਟ ਆਊਟ ਜ਼ਰੂਰ ਕਰਨਾ ਚਾਹੂੰਗਾ ਕਿ ਆਫਟਰ ਜਦੋਂ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਜਿਹੜੇ ਨਾਕੇ ਦੀ ਟੀਮਸ ਹੈ ਉਹਨਾਂ ਦਾ ਕਾਫੀ ਕਰੇਜ ਹੈ, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਹਨੂੰ ਓਵਰਪਾਵਰ ਕਰਨਾ it's not an easy thing, ਠੀਕ ਹੈ। ਉਹਨਾਂ ਨੇ ਉਹਨੂੰ ਓਵਰਪਾਵਰ ਕੀਤਾ, ਉਹਨੂੰ ਫੜਿਆ ਤੇ ਉਹਨੂੰ ਮਜੀਠਾ ਰੋਡ ਥਾਣੇ ਦੇ ਵਿੱਚ ਪੇਸ਼ ਕੀਤਾ ਜੀ।
ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਵੱਲੋਂ ਕੁਝ ਕਿਹਾ ਗਿਆ ਕਿ ਕਿਉਂ ਚਲਾਈਆਂ ਗਈਆਂ ਜਾਂ ਕਿਸ?
ਉਹੀ ਹੁਣੀ ਉਹਦੇ ਤੇ ਪੁੱਛਗਿੱਛ ਚੱਲ ਰਹੀ ਹੈ ਜੀ, ਨਾਲ ਦੀ ਨਾਲ FIR ਅਸੀਂ ਰਜਿਸਟਰ ਕਰਕੇ ਇਹਦੇ ਤੇ ਪੁੱਛਗਿੱਛ ਕਰ ਰਹੇ ਹੈਗੇ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ ਸਰ?
ਓਰੀਜਨਲੀ ਜਿਹੜੇ ਤਰਸੇਮ ਹੈਗੇ, ਇਹ ਜਿਹੜਾ ਅਕਿਊਜ਼ਡ ਹੈ, ਉਹ ਹੈਗੇ ਰਾਜਾ ਸਾਂਸੀ ਦੇ ਤੇ ਇੱਥੇ ਫਰੈਂਡਸ ਕਾਲੋਨੀ ਤੇ ਵੀ ਇਹਨਾਂ ਦਾ ਘਰ ਹੈਗਾ ਜੀ।
ਤੇ ਹੋਰ ਕੀ ਅੱਗੋਂ ਮਾਮਲੇ ਦੀ ਜਾਂਚ ਕੀਤੀ ਜਾਵੇ, ਦੇਖਿਆ ਜਾਵੇ ਤੇ?
Nehru colony, sorry, Nehru colony, not Friends colony, Nehru colony.
ਹਾਂਜੀ, ਠੀਕ ਹੈ।
ਸੋ ਦੇਖ, thank you sir ਗੱਲਬਾਤ ਕਰਨ ਲਈ। ਸੋ ਦੇਖ ਸਕਦੇ ਹੋ ਕਿ ਜਾਣਕਾਰੀ ਦਿੱਤੀ ਗਈ ਕਿ ਸਾਬਕਾ ਫੌਜੀ ਸੀ ਜਿਸ ਦਾ ਆਪਣਾ ਐਕਸ ਵਾਈਫ ਦੇ ਨਾਲ ਜਿਹੜਾ ਹੈ ਝਗੜਾ ਤਕਰਾਰ ਚੱਲ ਰਹੀ ਸੀ ਤੇ ਉਹਦੇ ਵਿੱਚ ਹੀ ਇੱਥੇ ਬਿਲਕੁਲ ਸਦਰ ਥਾਣੇ ਦੇ ਬਾਹਰ ਜਿਹੜਾ ਹੈ ਆਪਣਾ ਵੈਪਨ ਕੱਢ ਕੇ ਉਸ ਫੌਜੀ ਦੇ ਵੱਲੋਂ ਹੀ ਗੋਲੀਆਂ ਜਿਹੜੀਆਂ ਨੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸਨੇ ਆਪਣੇ ਬੇਟੇ ਅਤੇ ਆਪਣੀ ਹੋਰ ਜਿਹੜੇ ਨਾਲ ਪਰਿਵਾਰਕ ਮੈਂਬਰ ਸੀਗੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ। ਤੇ ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ ਕਿ ਜਿਹੜਾ ਇੱਥੇ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਿਲਕੁਲ ਥਾਣੇ ਦੇ ਬਾਹਰ, ਸਦਰ ਥਾਣਾ ਹੈ ਔਰ ਬਿਲਕੁਲ ਥਾਣੇ ਦੇ ਬਾਹਰ ਹੀ ਜਿਹੜੀਆਂ ਨੇ ਇਹ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ, ਫਾਇਰਿੰਗ ਕੀਤੀ ਗਈ ਹੈ। ਔਰ ਮੌਕੇ ਤੇ ਦੱਸਦੇ ਕਿ ਉਸ ਸਾਬਕਾ ਫੌਜੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਥਾਣੇ ਦੇ ਬਾਹਰ ਲਗਾਤਾਰ ਜਿਹੜੀ ਪੁਲਿਸ ਹੈ ਉਹ ਤੈਨਾਤ ਰਹਿੰਦੀ ਹੈ, ਤਾਂ ਜੋ ਜਿਹੜੀ ਚੈਕਿੰਗ ਹੈ ਉਹ ਲਗਾਤਾਰ ਚੱਲਦੀ ਰਹਿੰਦੀ ਹੈ। ਤਾਂ ਇੱਕ ਸਵਾਲ ਜਿਹੜਾ ਹੈ ਦੂਸਰੇ ਪਾਸੇ ਉਹ ਵੀ ਖੜਾ ਹੁੰਦਾ ਹੈ ਕਿ ਬਿਲਕੁਲ ਜਿਹੜਾ ਜਿੱਥੇ ਪੁਲਿਸ 24 ਘੰਟੇ ਤੈਨਾਤ ਰਹਿੰਦੀ ਹੈ, ਉਸਦੇ ਬਾਹਰ ਹੀ ਜਿਹੜਾ ਹੈ ਇਸ ਤਰ੍ਹਾਂ ਇੱਕ ਫੌਜੀ ਦੇ ਵੱਲੋਂ ਆਪਣੇ ਹੀ ਪਰਿਵਾਰ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਤਾਂ ਫਿਲਹਾਲ ਜਿਹੜੀ ਪੁਲਿਸ ਹੈ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੂਰਾ ਜਿਹੜਾ ਇਸ ਘਟਨਾ ਜਿੱਥੇ ਹੋਈ ਹੈ ਉੱਥੇ ਜਿਹੜਾ ਪੁਲਿਸ ਮੌਕੇ ਤੇ ਮੌਜੂਦ ਹੈ ਔਰ ਨਿਸ਼ਾਨਦੇਹੀ ਜਿਹੜੀ ਕਰ ਦਿੱਤੀ ਗਈ ਹੈ। ਔਰ ਦੇਖ ਸਕਦੇ ਹੋ ਕਿ ਇੱਥੇ ਦੋ ਜਿਹੜੇ ਰਾਉਂਡ ਹੋਏ ਨੇ ਉਸ ਦੀਆਂ ਜਿਹੜੇ ਨਿਸ਼ਾਨਦੇਹੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਔਰ ਆਪਣੇ ਪਰਿਵਾਰਿਕ ਝਗੜਾ ਜਿਹੜਾ ਸੀ ਇਸ ਸਾਬਕਾ ਫੌਜੀ ਦਾ ਚੱਲ ਰਿਹਾ ਸੀ ਆਪਣੀ ਐਕਸ ਵਾਈਫ ਦੇ ਨਾਲ, ਤੇ ਕਿਸੇ ਗੱਲ ਨੂੰ ਲੈ ਕੇ ਜਦੋਂ ਤਕਰਾਰ ਹੁੰਦੀ ਹੈ ਤਾਂ ਇਹਨਾਂ ਦੀ ਕੀ ਜਿਹੜੀ ਹੈ ਆਪਸੀ ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਥਾਣੇ ਦੇ ਬਾਹਰ ਹੀ ਸਾਬਕਾ ਫੌਜੀ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਅੰਮ੍ਰਿਤਸਰ ਦੇ ਥਾਣਾ ਸਦਰ ਦੇ ਬਾਹਰ ਦੀ ਇਹ ਘਟਨਾ ਹੈ, ਜਿਸ ਦੇ ਵਿੱਚ ACP Rishabh ਪੋਲਾ ਸਰ ਨੇ ਬਿਆਨ ਦਿੱਤੇ ਨੇ। ਉਹਨਾਂ ਨੇ ਦੱਸਿਆ ਹੈ ਕਿ ਸਾਬਕਾ ਫੌਜੀ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸਦੇ ਬੇਟਾ ਜਿਸ ਦੇ ਗੋਲੀਆਂ ਚੱਲੀਆਂ ਨੇ, ਦੱਸਦੇ ਕਿ ਸਾਬਕਾ ਫੌਜੀ ਦੇ ਵੱਲੋਂ ਬੇਟੇ ਤੇ ਹੀ ਗੋਲੀਆਂ ਚਲਾਈਆਂ ਗਈਆਂ ਨੇ। ਫਿਲਹਾਲ ਬੇਟੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਇਸ ਦੇ ਵਿੱਚ ਜਿਹੜੀ ਵਾਈਫ ਹੈ ਉਹ ਵੀ ਜ਼ਖਮੀ ਹੋਈ ਹੈ। ਇਸ ਦੇ ਬਾਰੇ ਹਲੇ ਕੋਈ ਜਾਣਕਾਰੀ ਨਹੀਂ ਦਿੱਤੀ ਹੈ। ਫਿਲਹਾਲ ਜਿਹੜਾ ਸਾਬਕਾ ਫੌਜੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਇਹ ਕਤਲ ਜਿਹੜਾ ਹੈ ਇੱਥੇ, ਤਾਂ ਦੱਸ ਦਈਏ ਕਿ ਇੱਥੇ ਸਾਬਕਾ ਫੌਜੀ ਦੇ ਵੱਲੋਂ ਜਿਹੜਾ ਹੈ ਸ਼ਰੇਆਮ ਫਾਇਰਿੰਗ ਕੀਤੀ ਗਈ ਹੈ ਆਪਣੇ ਹੀ ਪਰਿਵਾਰ ਤੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।